ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪਾਲ ਸਿੰਘ ਮੌਲੀ। ਅੱਜ ਜੋ ਕੰਗਣਾ ਰਣੌਤ ਨਾਲ ਜੋ ਵਾਕਿਆਤ ਭੈਣ ਕੁਲਵਿੰਦਰ ਕੌਰ ਨੇ ਕੀਤਾ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਦੁਨੀਆ ਜੋ ਮਰਜ਼ੀ ਕਵੇ, ਵੱਖ-ਵੱਖ ਬੀਜੇਪੀ ਦੇ ਆਗੂਆਂ ਦੇ ਵੀ ਬਿਆਨ ਆਉਂਦੇ ਆ, ਪਰ ਸਮਾਂ ਰਹਿੰਦਿਆਂ ਜੇ ਇਹਦਾ ਮੂੰਹ ਬੰਦ ਕਰਾਇਆ ਹੁੰਦਾ, ਅੱਜ ਤੁਹਾਨੂੰ ਆਹ ਦਿਨ ਦੇਖਣੇ ਨਾ ਪੈਂਦੇ। ਹਜੇ ਵੀ ਦੋ ਚਾਰ ਜਿਹੜੇ ਤੁਹਾਡੇ ਪੰਜਾਬ ਦੇ ਵਿੱਚ ਪ੍ਰਚਾਰ ਕਰਦੇ ਬੰਦੇ ਸੀਗੇ, ਜਿਹਦੇ 'ਚ ਰਮਨੀਕ ਬਿੱਟੂ ਹੈ, ਸੁਸ਼ੀਲ ਕੁਮਾਰ ਰਿੰਕੂ ਹੈ, ਉਹਨਾਂ ਵੀ ਬੜੀ ਬਦਸਲੂਕੀ ਤੇ ਬਹੁਤ ਮੰਦਭੱਦੇ ਸ਼ਬਦ ਬੋਲੇ ਆ। ਤੁਸੀਂ ਸਮਝ ਨਹੀਂ ਸਕੇ ਸਿੱਖਾਂ ਦੀ ਫਿਲਾਸਫੀ ਨੂੰ, ਪੰਜਾਬ ਦੀ ਫਿਲਾਸਫੀ ਨੂੰ। ਜਨਰਲ ਸਤਿਆਪਾਲ ਮਲਿਕ ਤੁਹਾਨੂੰ ਬਾਰ-ਬਾਰ ਸਮਝਾਉਂਦੇ ਸਨ ਵੀ ਭਾਈ ਇਹ 300 ਸਾਲ ਨਹੀਂ ਭੁੱਲਦੇ। ਤੇ ਕੰਗਣਾ ਰਣੌਤ ਨੇ ਇਹ ਸੋਚ ਲਿਆ ਵੀ ਝੰਡੇ ਤੇ ਡੰਡੇ ਵਾਲੇ ਜਿਹੜੇ ਉਹੀ ਕਿਸਾਨ ਨੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਹਰ ਪੈਰ ਪੈਰ ਤੇ ਕਿਸਾਨਾਂ ਦੇ ਪੁੱਤ, ਕਿਸਾਨਾਂ ਦੀਆਂ ਧੀਆਂ ਤੈਨਾਤ ਨੇ। ਕੋਈ ਝੰਡੇ ਦੇ ਡੰਡਿਆਂ ਵੱਲ ਤੂੰ ਦੇਖਦੀ ਰਹੀ ਕਮਲੀਏ, ਆਹ ਜਿਹੜਾ ਤੈਨੂੰ ਥੱਪੜ ਇਨਾਮ ਦੇ ਵਿੱਚ ਮਿਲਿਆ, ਇਹ ਉਹ ਕਿਸਾਨੀ ਜਿਨ੍ਹਾਂ ਦਾ ਦਿਲ ਤੂੰ ਦੁਖਾਇਆ। ਇਹ ਤੈਨੂੰ ਇੱਕ ਛੋਟਾ ਜਿਹਾ ਇਨਾਮ ਹੈ, ਛੋਟੀ ਜਿਹੀ ਭੇਟ ਹੈ, ਤੈਨੂੰ ਹੱਸ ਕੇ ਸਵੀਕਾਰ ਕਰਨੀ ਚਾਹੀਦੀ ਹੈ। ਹਜੇ ਤੂੰ ਐਮਪੀ ਨਹੀਂ ਬਣੀ, ਬਿਆਨਬਾਜ਼ੀ ਹਜੇ ਵੀ ਤੇਰੀ ਪੰਜਾਬ ਦੇ ਖਿਲਾਫ ਹੈ। ਔਰ ਸਾਨੂੰ ਮਾਣ ਹੈ ਸਾਡੀ ਧੀ, ਸਾਡੀ ਭੈਣ ਕੁਲਵਿੰਦਰ ਕੌਰ ਤੇ, ਜਿੱਥੇ ਧਰਮੀ ਫੌਜੀਆਂ ਨੇ ਜੂਨ 1984 ਅਟੈਕ ਤੋਂ ਬਾਅਦ ਬੇਰਕਾਂ ਛੱਡੀਆਂ ਤੇ ਅੱਜ ਜਿਵੇਂ ਕਿਸੇ ਸਮੇਂ ਕੈਨੇਡੇ ਤੋਂ ਗਦਰੀ ਬਾਬਿਆਂ ਦੇ ਨਾਲ ਬੀਬੀ ਗੁਲਾਬ ਕੌਰ ਆਈ ਸੀ, ਉਸੇ ਤਰੀਕੇ ਇਹ ਪਹਿਲੀ ਧਰਮੀ ਫੌਜਣ ਜਿਹਨੂੰ ਦੁਨੀਆ ਚੇਤੇ ਰੱਖੇਗੀ, ਜਿਹਨੂੰ ਸਿੱਖ ਸਮਾਜ, ਸਿੱਖ ਪੰਥ ਹਮੇਸ਼ਾ ਯਾਦ ਰੱਖੇਗਾ, ਇਹ ਉਹ ਭੈਣ ਹੈ। ਲੋਕੀ ਭੁੱਲ ਜਾਂਦੇ ਆ ਸਾਡੇ ਇਤਿਹਾਸ ਨੂੰ। ਇਹ ਉਹ ਖੂਨ ਹੈ ਜਿਹੜੇ ਖੂਨ ਨੇ ਜਦੋਂ 1984 ਦੇ ਵਿੱਚ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ ਤੇ ਇਹ ਇਹੋ ਜਿਹੀਆਂ ਜਿਹੜੀਆਂ ਬੀਬੀਆਂ ਸਨ, ਜੁਝਾਰੂ ਬੀਬੀਆਂ, ਤੇ ਉਹ ਮੈਗਜ਼ੀਨ ਭਰ ਭਰ ਕੇ ਯੋਧਿਆਂ ਨੂੰ ਫੜਾਉਂਦੀਆਂ ਹੁੰਦੀਆਂ ਸਨ। ਜਦੋਂ ਬਰੋਬਰ ਗੋਲੀ ਚੱਲੀ ਹੈ, ਬਰੋਬਰ ਜਿਹੜਾ ਇਹ ਹਮਲਾ ਹੋਇਆ ਦਰਬਾਰ ਸਾਹਿਬ ਤੇ, ਉਹਦੀ ਜਿਹੜੀ ਜਵਾਬਦੇਹੀ ਸਿੰਘਾਂ ਨੇ ਦਿੱਤੀ ਹੈ। ਤੇ ਸਾਰਾ ਕੁਝ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਕਿ ਪੰਜਾਬ ਚਾਹੁੰਦਾ ਕੀ ਹੈ। ਪੰਜਾਬ ਨੂੰ ਛੇੜੋ ਨਾ, ਇਹਨੂੰ ਸ਼ਾਂਤ ਰਹਿਣ ਦਿਓ। ਤੇ ਆਪਣੇ ਲੀਡਰਾਂ ਦੇ ਉੱਤੇ ਬੀਜੇਪੀ ਵਾਲਿਆਂ ਨੂੰ ਚਾਹੀਦਾ ਇਹਨਾਂ ਦੇ ਉੱਤੇ ਲਗਾਮ ਪਾ ਕੇ ਰੱਖੋ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ, ਦੁਆਬੇ ਦੇ ਵਿੱਚ ਇਸ ਭੈਣ ਦਾ ਬਹੁਤ ਵੱਡਾ ਸਤਿਕਾਰ ਜਿਹੜਾ ਉਹ ਦੁਆਬੇ ਦੀ ਧਰਤੀ ਤੇ ਕਰਾਂਗੇ। ਸਮੂਹ ਕਿਸਾਨ ਭਰਾਵਾਂ ਦੇ ਨਾਲ ਸਲਾਹ ਕਰਕੇ ਇਹ ਸਤਿਕਾਰ ਜਿਹੜਾ ਉਹ ਪੂਰੀ ਸਿੱਖ ਸੰਗਤ ਵੱਲੋਂ ਹੋਏਗਾ ਔਰ ਦੁਆਬੇ ਦੀ ਧਰਤੀ ਤੇ ਇਸ ਭੈਣ ਦਾ ਸਨਮਾਨ ਹੋਏਗਾ। ਔਰ ਅਸੀਂ ਆਸ ਕਰਦੇ ਹਾਂ ਕਿ ਇਹ ਬੀਬੀ ਨੂੰ ਹਿੰਦ ਦੀ ਫੌਜ ਦੇ ਵਿੱਚੋਂ ਬੇਸ਼ੱਕ ਕੋਈ ਥਾਂ ਨਾ ਮਿਲੇ, ਉਹਨੂੰ ਸਸਪੈਂਡ ਕਰਤਾ, ਗੱਲ ਹੀ ਕੋਈ ਨਹੀਂ, ਸਿੱਖ ਕੌਮ ਅੱਖਾਂ ਤੇ ਬਿਠਾਏਗੀ। ਔਰ ਸਾਨੂੰ ਆਸ ਹੈ ਕਿ ਸਾਡੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਬੀਬੀ ਨੂੰ ਮਾਣ ਭੱਤਾ ਜਿਹੜਾ ਉੱਥੇ ਉਹਨਾਂ ਨੂੰ ਨੌਕਰੀ, ਸਾਡੇ ਸਿੱਖ ਪੰਥ ਦੇ ਵਿੱਚ ਨੌਕਰੀ ਮਿਲੇਗੀ। ਸੋ ਵੀਰੋ, ਸਾਡੀ ਕੋਈ ਮਨਸ਼ਾ ਨਹੀਂ ਕਿਸੇ ਨੂੰ ਹਿੱਟ ਕਰਨਾ, ਸਾਡੀ ਕੋਈ